Phagwara Jalandhar national highway ਤੇ ਨਜ਼ਦੀਕ ਚਾਚੋਕੀ ਗੁਰੂ ਰਵਿਦਾਸ ਨਗਰ ਵਿਖੇ ਲੁਧਿਆਣਾ ਸਾਈਡ ਤੋਂ ਫਗਵਾੜਾ ਵੱਲ ਨੂੰ ਆ ਰਹੀ ਸਵਿਫਟ ਡਿਜ਼ਾਇਰ ਗੱਡੀ ਦੀ ਛੋਟੇ ਹਾਥੀ ਨਾਲ ਜ਼ਬਰਦਸਤ ਟੱਕਰ ਹੋ ਗਈ। ਹਾਦਸਾ ਇੰਨਾ ਖਤਰਨਾਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ। ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਛੋਟੇ ਹਾਥੀ ਦੇ ਡਰਾਈਵਰ ਸੁਰਜੀਤ ਸਿੰਘ ਵਾਸੀ ਗੁਰਾਇਆ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਗੁਰਾਇਆਂ ਤੋਂ ਆਪਣੀ ਗੱਡੀ ਵਿੱਚ ਟਰੈਕਟਰਾਂ ਦੇ ਐਕਸਲ ਲੱਦ ਕੇ ਫਗਵਾੜਾ ਆ ਰਿਹਾ ਸੀ ਤਾਂ ਚਾਚੋਕੀ ਨਜ਼ਦੀਕ ਪਿੱਛੇ ਤੋਂ ਆ ਰਹੀ ਤੇਜ਼ ਰਫਤਾਰ ਸਵਿਫਟ ਗੱਡੀ ਨੇ ਉਹਨਾਂ ਨੂੰ ਸਿੱਧੀ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਉਸ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਉਸ ਦੀ ਗੱਡੀ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ। ਉਧਰ ਇਸ ਮੌਕੇ ਰਾਹਗੀਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕਾਰ ਦੀ ਸਪੀਡ ਜ਼ਿਆਦਾ ਹੋਣ ਕਾਰਨ ਇਹ ਸਾਰਾ ਹਾਦਸਾ ਵਾਪਰਿਆ ਹੈ। ਉਧਰ ਕੁਝ ਲੋਕਾਂ ਵੱਲੋਂ ਕਾਰ ਚਾਲਕ ਉੱਤੇ ਨਸ਼ਾ ਕਰਕੇ ਕਾਰ ਚਲਾਉਣ ਦੇ ਗੰਭੀਰ ਆਰੋਪ ਵੀ ਲਗਾਏ ਹਨ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਹਾਦਸੇ ਵਿੱਚ ਦੋਵੇਂ ਕਾਰਾਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਆਪਣਾ
ਮੇਰਾ ਸਰਜੀਤ ਸਿੰਘ ਆ ਭਾਜੀ।
ਕੀ ਮਾਮਲਾ ਕੀ ਹੋਇਆ ਜਿਹੜਾ ਰੋਡ ਤੇ ਐਕਸੀਡੈਂਟ ਹੋਇਆ ਹੈ?
ਮੈਂ ਤਾਂ ਹੌਲੀ ਹੌਲੀ ਜਾਂਦਾ ਪਿਆ ਸੀ ਭਾਜੀ, ਇਹ ਪਿੱਛੋਂ ਲਾ ਕੇ ਗੱਡੀ ਮਾਰੀ। ਉਹ ਬੰਦੇ ਦੱਸਦੇ, ਕਹਿੰਦੇ ਵੀ ਸਮਾਨ ਲਾਉਂਦਾ ਸੀ ਇਹ ਤੋਂ ਪੰਨੀਆਂ ਪੁੰਨੀਆਂ।
ਤੇ ਤੁਸੀਂ ਕੀ ਕਿਹੜੀ ਗੱਡੀ 'ਚ ਸੀਗੇ ਤੁਸੀਂ?
ਛੋਟਾ ਹਾਥੀ ਭਾਜੀ।
ਤੇ ਕੀ ਸਮਾਨ ਸੀ ਤੁਹਾਡੀ ਗੱਡੀ ਵਿੱਚ?
ਮੇਰੀ ਗੱਡੀ 'ਚ ਐਕਸਲ ਸੀ ਆਹ।
ਤੇ ਕਿਹੜੀ ਜਗ੍ਹਾ ਤੋਂ ਆਉਂਦੇ ਸੀ ਲੈ ਕੇ ਤੁਸੀਂ?
ਇਹ ਗੁਰਾਇਆਂ ਤੋਂ ਆਉਂਦਾ ਸੀ, ਫਗਵਾੜੇ ਲਾਉਣਾ ਸੀ ਭਾਜੀ।
ਤੇ ਹੋਇਆ ਕਿਹੜੀ ਜਗ੍ਹਾ ਇਹ ਹਾਦਸਾ?
ਇਹ ਚਾਚੋ ਆਪਣੇ ਬਿਰਕ ਵਾਲੇ ਗੇਟ ਤੇ ਭਾਜੀ, ਚਾਚੋ ਕੀ ਨਹਿਰ ਤੇ।
ਤੇ ਉਹ ਗੱਡੀ ਦੇ ਵਿੱਚ ਕਿੰਨੇ ਸੀ ਸਵਾਰ ਲੋਕ?
ਉਹ ਕੱਲਾ ਇੱਕੋ ਹੀ ਸੀ ਭਾਜੀ।
ਤੇ ਕੀ ਪਿੱਛਿਓਂ ਲਿਆ ਕੇ ਉਹਨੇ ਮਾਰੀ ਇਹ ਗੱਡੀ?
ਪਿੱਛੋਂ ਲਾ ਕੇ ਮਾਰੀ ਭਾਜੀ।
ਤੇ ਕੀ ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
ਨਹੀਂ, ਸੱਟ ਚੋਟ ਲੱਗੀ, ਬਚਾਅ ਹੋ ਗਿਆ ਭਾਜੀ।
ਤੇ ਉਹ ਮੁੰਡਾ ਕਿੱਦਾਂ?
ਹਾਂਜੀ, ਬਚਾਅ ਹੋ ਗਿਆ ਜੀ।
ਤੇ ਤੁਹਾਡਾ ਹੁਣ ਕਿੰਨਾ ਕੀ ਲੈ ਕੇ ਕੀ ਆ ਰਹੇ ਸੀ ਤੁਸੀਂ?
ਮੈਂ ਐਕਸਲ ਲੈ ਕੇ ਆਉਂਦਾ ਸੀ ਭਾਜੀ ਆਹ।
ਹੂੰ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਨੁਕਸਾਨ ਤੁਹਾਡੇ ਸਾਹਮਣੇ ਭਾਜੀ, ਗੱਡੀ ਖਤਮ ਹੋ ਗਈ ਸਾਰੀ ਭਾਜੀ।
ਤੇ ਸੱਟ ਚੋਟ ਤਾਂ ਨਹੀਂ ਲੱਗੀ ਕੋਈ ਕਿਸੇ ਦੇ?
ਨਹੀਂ, ਬਚਾਅ ਹੋ ਗਿਆ, ਸੱਟ ਤਾਂ ਗੱਡੀ ਦੇ ਲਓ ਭਾਜੀ, ਖਤਮ ਹੋ ਗਈ ਸਾਰੀ ਭਾਜੀ।
ਤੇ ਕੀ ਮੰਗ ਕਰਦੇ ਜਿਹੜੇ ਰੋਡ ਤੇ ਇਦਾਂ ਓਵਰ ਸਪੀਡ ਦਾ ਗੱਡੀ ਚਲਾਉਂਦੇ ਆ?
ਲਿਮਟ ਨਾਲ ਚਲਾਓ, ਹੌਲੀ ਚਲਾਓ, ਆਪਾਂ ਤਾਂ ਇਹੀ ਕਹਾਂਗੇ। ਮੈਂ ਤਾਂ ਫੇਰ ਵੀ ਮੈਂ ਤਾਂ ਤੀਹ ਤੀਹ ਦੀ ਸਪੀਡ ਤੇ ਹੀ ਮੈਂ ਸਮਝ ਗਿਆ, ਉਹ ਕੱਟ ਤੋਂ ਭਾਜੀ ਥੱਲੇ ਉਤਰਨਾ ਸੀ, ਪਿੱਛੋਂ ਲਾ ਕੇ ਗੱਡੀ ਮਾਰੀ ਭਾਜੀ ਇਹਨਾਂ ਨੇ।
ਹੂੰ।
ਨਾਂ ਕੀ ਹੈ ਜੀ?
ਨਿਰਦੋਸ਼ ਕੁਮਾਰ।
ਹਾਂਜੀ, ਆਹ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਕੀ ਜਾਣਕਾਰੀ ਆ?
ਜਾਣਕਾਰੀ, ਗੱਡੀ ਲੁਧਿਆਣੇ ਵੱਲੋਂ ਆ ਰਹੀ, ਦੋਨੇ ਗੱਡੀਆਂ ਲੁਧਿਆਣੇ ਵੱਲੋਂ ਆ ਰਹੀਆਂ ਸੀਗੀਆਂ ਤੇ ਬੈਕ ਸਾਈਡ ਤੇ ਕਾਰ ਲੱਗੀ ਉਹਦੇ ਆ ਕੇ।
ਹਾਂਜੀ। ਅਤੇ ਕਿੱਦਾਂ ਸਵਾਰੀਆਂ ਠੀਕ ਆ ਦੋਨਾਂ ਦੀ?
ਹਾਂਜੀ, ਦੋਨੇ ਸਹੀ ਹੈ ਬਸ।
ਦੋਨਾਂ ਸਵਾਰੀਆਂ ਦੇ ਵਿੱਚ ਕਿੰਨੇ?
ਨਹੀਂ, ਇਕੱਲੇ ਇਕੱਲੇ ਸਿੰਗਲ ਸਿੰਗਲ ਬੰਦਾ ਸੀਗਾ।
ਸਿੰਗਲ ਸਿੰਗਲ ਬੰਦੇ ਸੀ।
ਹਾਂਜੀ ਹਾਂਜੀ।
ਅਤੇ ਉਹ ਅੱਗੇ ਆਪਣਾ ਕਾਰ ਵਾਲਾ ਵੀ ਸਿੰਗਲ ਸੀਗਾ ਅਤੇ ਉਹ ਵੀ
ਹਾਂ, ਉਹ ਆਟੋ ਵਾਲਾ ਵੀ ਜਿਹੜਾ ਸੀਗਾ ਉਹ ਵੀ ਇਕੱਲਾ ਹੀ ਸੀਗਾ।
ਛੋਟਾ ਹਾਥੀ ਵਾਲਾ।
ਛੋਟਾ ਹਾਥੀ ਵਾਲਾ।
ਛੋਟੇ ਹਾਥੀ ਵਾਲਾ।
ਹਾਂਜੀ ਹਾਂਜੀ।
ਇਹ ਕੀ ਓਵਰ ਆ ਰਹੀ ਸੀ ਗੱਡੀ?
ਨਾ ਨਾ, ਇਸ ਇੰਨਾ ਨਹੀਂ, ਆਵਾਜ਼ ਜਿਹੜੀ ਆਵਾਜ਼ ਸੁਣੀ, ਆਵਾਜ਼ ਸੁਣ ਕੇ ਇੱਧਰ ਆ ਗਿਆ ਸੀ।
ਇਹ ਕਿਸ ਜਗ੍ਹਾ ਦੇ ਉੱਪਰ ਹੋਇਆ ਐਕਸੀਡੈਂਟ?
ਹਾਂਜੀ, ਚਾਚੋ ਕੀ ਮਹੱਲਾ ਰਵਿਦਾਸ ਨਗਰ, ਚਾਚੋ ਕੀ।
ਹਾਂਜੀ।
ਹਾਂਜੀ, ਕਿੱਥੇ ਰਹਿੰਦੇ ਆ ਜੀ?
ਰਾਮ ਕਿਸ਼ਨ। ਆਹ ਨਾਲ ਹੀ ਘਰ।
ਕਿਹੜਾ ਮਹੱਲੇ ਰਹਿੰਦੇ ਆ?
ਆਹ ਰਵਿਦਾਸ ਨਗਰ।
ਹਾਂ, ਮਾਮਲਾ ਕੀ ਹੈ ਜਿਹੜਾ?
ਕੀ ਮਾਮਲਾ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਇਹ?
ਉਹ ਮਾਮਲਾ ਕੀ ਆ, ਗੱਡੀ ਆਉਂਦੀ ਸੀ ਸਿੱਧੀ ਜਾਂ ਇਹਦੀ ਸਪੀਡ ਜ਼ਿਆਦਾ ਸੀ ਤੇ ਇਹ ਵਿੱਚ ਲੱਗੀ ਇਹਦੇ ਆ
ਹਾਂਜੀ।
ਨਹੀਂ, ਇਹ ਗੱਡੀ ਰੋਂਗ ਸਾਈਡ ਤੋਂ ਆਉਂਦੀ ਪਈ ਸੀ?
ਕੇ। ਨਹੀਂ ਨਹੀਂ, ਸਿੱਧੀ ਸੀ ਇੱਥੇ ਹੀ, ਇਹ ਤਾਂ ਵੜ ਕੇ ਘੁੰਮ ਕੇ ਫੇਰ ਹੋਈ ਆ, ਪਲਟ ਕੇ ਲੱਗੀ ਇਹ ਹੀ ਆ।
ਅੱਛਾ। ਹਾਂ। ਤੇ ਬੰਦੇ ਕਿੱਦਾਂ, ਠੀਕ ਠਾਕ ਆ ਸਾਰੇ?
ਬੰਦਾ ਸਹੀ ਆ, ਥੋੜਾ ਜਿਹਾ ਉਹਦੇ ਇਨਫੈਕਸ਼ਨ ਜੀ ਹੋਈ ਆ।
ਤੇ ਕਿੰਨੇ ਲੋਕ ਸਵਾਰ ਸੀਗੇ?
ਤੇ ਕਿੰਨੇ ਲੋਕ ਸਵਾਰ ਸੀ ਇਹਦੇ ਵਿੱਚ?
ਇੱਕੋ ਹੀ ਸੀਗਾ ਇਹਦੇ, ਇੱਕੋ ਹੀ।
ਤੇ ਕਾਰ ਦੇ ਵਿੱਚ ਕਿੰਨੇ ਸੀ? ਤੇ ਇਹ ਗੱਡੀ 'ਚ?
ਇਹ 'ਚ ਵੀ ਇੱਕੋ ਡਰਾਈਵਰ।
ਇਹਦੇ 'ਚ ਵੀ ਇੱਕੋ ਹੀ ਸੀ?
ਤੁਹਾਨੂੰ ਕੀ ਲੱਗਦਾ ਵੀ ਉਹ ਗੱਡੀ ਦੀ ਓਵਰ ਸਪੀਡ ਹੋਣ ਕਰਕੇ ਹਾਦਸਾ ਹੋਇਆ?
ਹਾਂਜੀ, ਓਵਰ ਸਪੀਡ ਤੇ ਹੋਇਆ।
ਇਹ ਕਿੱਧਰੋਂ ਕਿੱਧਰ ਆ ਰਹੀ ਸੀ?
ਆਪਣੇ ਲੁਧਿਆਣੇ ਵੱਲੋਂ ਹੀ ਆਉਂਦਾ।
ਤੇ ਆ
ਤੇ ਕਿਹੜੀ ਜਗ੍ਹਾ ਹੋਇਆ ਇਹ ਐਕਸੀਡੈਂਟ?
ਆ ਇੱਥੇ ਹੀ ਆ, ਚਾਚੋ ਕੀ ਰਵਿਦਾਸ ਨਗਰ।
ਨਾ ਸੋਨੂ ਆ ਭਾਜੀ।
ਸੋਨੂੰ ਭਾਈ, ਕੀ ਮਾਮਲਾ ਕੀ ਆ?
ਇਹ ਭਾਜੀ ਅਸੀਂ
ਹਾਂਜੀ ਹਾਂਜੀ, ਬੋਲੋ ਭਾਈ।
ਗੱਡੀ ਪਿੱਛੋਂ ਲਿਆ ਕੇ ਮਾਰੀ ਭਾਜੀ ਨੇ, ਓਵਰ ਸਪੀਡ ਮਾ ਗੱਡੀ ਮਾਰੀ ਆ।
ਹਾਂਜੀ।
ਇਹਨੇ ਭਾਜੀ ਨਸ਼ਾ ਪੱਤਾ ਕੀਤਾ ਆ, ਸਾਡਾ ਬੰਦਾ ਮਰਨੋਂ ਬਚਿਆ, ਸਮਾਨ ਸਾਰਾ ਖਿਲਰਿਆ ਪਿਆ ਆ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ, ਉਧਰ ਘੁਮਾ ਕੈਮਰਾ ਘੁਮਾ ਕੇ ਦੇਖੋ, ਆਹ ਦੇਖੋ ਜੀ, ਚੈੱਕ ਕਰੋ ਜੀ ਆਹ ਸਾਰਾ।
ਹਾਂਜੀ ਹਾਂਜੀ।
ਹਾਂਜੀ,
ਤੇ ਐਕਸੀਡੈਂਟ ਹੋਣ ਹੋਣ ਦਾ ਕਾਰਨ ਕੀ ਆ ਸੋਨੂੰ ਭਾਈ? ਹੈਲੋ।
ਆਹ ਪੰਨੀ ਲੈਟਰ ਸਾਰਾ ਕੁਝ ਵਿੱਚ ਹੈ ਜੀ।
ਐਕਸੀਡੈਂਟ ਹੋਣ ਦਾ ਕਾਰਨ ਕੀ ਹੈ ਸਰ?
ਐਕਸੀਡੈਂਟ ਤਾਂ ਇਹਨਾਂ ਨੇ ਪਿੱਛੋਂ ਲਿਆ ਕੇ ਮਾਰੀ, ਬੰਦਾ ਤਾਂ ਸਾਡਾ ਜਾ ਰਿਹਾ ਭਾਜੀ ਨਾਰਮਲ ਸਪੀਡ ਤੇ।
ਕਿਹੜੇ ਕਿਹੜੀ ਗੱਡੀ ਵਿੱਚ ਮਾਰੀ ਇਹਨੇ?
ਆਹ ਛੋਟੇ ਹਾਥੀ ਦੇ ਵਿੱਚ ਦੇਖੋ।
ਤੇ ਕਿੱਥੇ ਐਕਸੀਡੈਂਟ ਹੋਇਆ, ਕਿੱਥੇ ਹੈ?
ਇਹ ਚਾਚੋ ਕੀ ਆ ਦੇ।
ਆਹ ਚਾਚੋ ਕੀ ਭਾਜੀ।